ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਹੁਣ?
ਠੀਕ ਹੈ।
ਤੈਂ ਕਾਹਨੂੰ ਖੇਚਲਾ ਕਰੀ, ਤੂੰ ਸਾਨੂੰ ਦੱਸ ਦਿੰਦਾ ਕਿਆ ਕਰਨਾ ਉਰੇ।
ਉਹ ਜਾਣ ਦੇ।
ਲੈ, ਹੱਦ ਹੋ ਗਈ ਤੇਰੀ। ਤੇਰੀ ਮੱਕੀ ਦੀ, ਗੰਨੇ ਦੀ, ਦੇਖ ਲੈ, ਸੁਣ ਲੈ। ਅਸੀਂ ਗੰਨੇ ਦੀ ਰਾਖੀ ਖੜੇ ਉਰੇ ਵੀ। ਹਾਂ। ਨਾ ਲੱਗ ਗਿਆ ਫਰਕ ਪੈਣ ਹੁਣ।
ਜਿਹੜੇ ਫੇਰ ਇੰਨੇ ਕੰਮ ਉਲਝੇ ਵੇ ਉਹ।
ਹਾਂ, ਕੰਮਾਂ ਤਾਂ ਫੇਰ ਸਿੱਧੇ ਹੋ ਜੂਗੇ। ਨਾ ਹੁਣ ਕਿਆ ਫਰਕ ਆ ਬਈ ਇਹਦਾ?
ਹੈਂ?
ਡੋਲ ਪੈਂਦਾ, ਅੱਜ ਜਾ ਕੇ ਦੇਖੀ ਹੁਣ, ਅੱਜੇ ਚਲਾ ਲਿਆ ਮੋਟਰਸਾਈਕਲ?
ਨਾ, ਨਾ, ਕੱਲ੍ਹ ਵੀ ਚਲਾ ਲਿਆ।
ਮੋਟਰਸਾਈਕਲ ਤਾਂ ਰੋਜ਼ ਚਲਾਉਂਦਾ ਇਹ।
ਨਹੀਂ।
ਮੋਟਰਸਾਈਕਲ ਤਾਂ ਬਾਈ ਸੱਟ ਵੱਜੀ ਤੇ ਤੀਏ ਦਿਨ ਬਾਅਦ ਮੋਟਰਸਾਈਕਲ 'ਤੇ ਗਿਆ ਇਹ।
ਨਾਲ ਲੈ ਕੇ ਆ ਜਾ ਮੋਟਰਸਾਈਕਲ।
ਕਹਿ ਨਹੀਂ ਗਿਆ।
ਨਹੀਂ ਗਿਆ।
ਤੈਨੂੰ ਲੈ ਕੇ ਨਹੀਂ ਗਿਆ ਮੈਂ?
ਨਾ, ਕਿੱਥੇ? ਪੱਟੀ ਕਰਾਉਣੇ ਗਿਆ।
ਠੀਕ ਆ ਭਾਈ, ਫਿਰ ਸਾਨੂੰ ਗਲਤੀ ਲੱਗੀ ਹੋਣੀ ਕੋਈ।
ਕਿੱਥੇ ਗਏ ਤੇ ਆਪਾਂ?
ਰੋਪੜ। ਜਾਂ ਤੂੰ
ਤਿੰਨ ਦਿਨ ਥੋੜਾ, ਉਦੋਂ ਤਾਂ ਹੋ ਗਏ 5 ਦਿਨ।
ਚੱਲ 2 ਦਿਨ ਇੱਧਰ ਉੱਧਰ।
5 ਦਿਨ।
ਹੁਣ ਮੀਂਹ ਕਰਕੇ ਥੋੜੀ ਜਿਹੀ ਕਾਊਂਟਿੰਗ ਗਲਤ ਹੁੰਦੀ ਆ।
ਹਾਂ। ਫਿਰ ਤੂੰ ਗੱਡੀ ਬਾਈ ਦੇਖ, ਮੈਂ ਇਹਨੂੰ ਬੁਲਾਇਆ, ਮੈਂ ਕਿਹਾ ਰੋਪੜ ਜਾਣਾ, ਇਹਨੂੰ ਵੀ ਚਾਹੀਦੇ ਸੱਟ, ਮੋਟਰਸਾਈਕਲ ਚੱਕ ਕੇ ਆ ਗਿਆ, ਤੁਰ ਕੇ ਆ ਗਿਆ।
ਇਹ ਬਾਈ ਮੈਨੂੰ ਤਾਂ ਆਇਆ ਤਾਂ ਵੀ ਪੱਟੀ ਕਰਾਉਣ ਜਾਣਾ, ਸੀਰੀਅਸ ਮੈਟਰ ਆ।
ਵੀ ਗੱਡੀ ਲੈ ਕੇ ਆਵਾਂ ਨਾ।
ਇਹਦਾ ਮੋਟਰਸਾਈਕਲ ਬੈਠਾ, ਕਹਿੰਦਾ ਬੈਠ।
ਸਕਦਾ ਅਗਲੇ ਨੂੰ ਫੀਲਿੰਗ ਹੋ ਵੀ ਮੈਂ ਸਕਾਰਪੀਓ ਚਲਾਉਂਗਾ।
ਹੁਣ ਅਸ ਬਲੈਨੋ ਚਲਾਈ ਜਾਣੀ, ਪਹਿਲੀ ਵਾਰ ਤਾਂ ਹੱਥ ਪੈਣਾ ਤਾਂ।
ਕਹਿ ਦਿੰਦਾ ਤੂੰ।
ਲੈ, ਇਹ ਤਾਂ ਹੁਣ ਤੈਨੂੰ ਆਪ ਚਾਹੀਦਾ ਤਾਂ। ਤੈਂ ਕਹਿਣਾ
ਹੈ ਨਹੀਂ ਤੇ, ਉਹ ਹੈ ਨਹੀਂ ਤਾਂ ਉਧਰ ਘਰੇ।
ਤੈਂ ਕਹਿਣਾ ਮੇਰੇ ਵੱਜੀ ਵੀ ਸੱਟ, ਇਹਨੂੰ ਉਹਦੀ ਪਈ ਹੋਈ ਆ।
ਨਹੀਂ, ਨਹੀਂ।
ਸਾਰਾ ਕੁਝ ਦੇਖਣਾ ਪੈਂਦਾ।
ਹੋਰ ਸੁਣਾ।
ਬਸ ਠੀਕ ਆ। ਲੋ ਬਾਈ, ਗੰਨਾ ਚੈੱਕ ਕਰਨ ਆਏ ਆ। ਹਾਂਜੀ, ਕਿਆ ਕਹਿੰਦਾ?
ਨਾ ਠੀਕ ਹੈ ਗੰਨਾ, ਕਹਿੰਦਾ ਠੀਕ ਹੈ, ਪਾਣੀ ਨਾ ਲਾ, ਰੱਬ ਲਾਈ ਜਾਂਦਾ ਏ।
ਰੱਬ ਜਿੰਨੀ ਲੋੜ ਆ ਉਨਾ ਲਾ ਦਿੰਦਾ।
ਉਨਾ ਠੀਕ ਆ, ਵਧੀਆ ਸੁਪਰ ਪਾਪੜੀ ਜੀ ਨਹੀਂ ਜੰਮਦੀ, ਹਾਂ। ਇੰਨੀ ਕਿ ਨਰਮ ਰੱਖਦਾ ਇਹ, ਨਿਕਲਣਾ ਸੌਖਾ ਹੋਇਆ।
ਗੰਨੇ ਨੂੰ ਚੱਕਣੀ ਸੌਖੀ ਆ ਉਹ।
ਬਹੁਤ ਦਿਖਣ ਲੱਗ ਗਿਆ ਹੁਣ ਤਾਂ। ਇਹਦਾ ਡਲਾ ਮੋਟਾ ਯਾਰ।
ਆ ਬਾਈ, ਅਸੀਂ ਥੋੜਾ ਜਿਹਾ ਆਊਟ ਖੜੇ ਆ ਸਾਈਡਾਂ ਤੇ, ਆ ਦੇਖੋ ਇੱਧਰ।
ਉਰੇ ਆ, ਐਂ ਦੇਖਣਾ, ਉਰੇ ਆ।
ਆ ਦੇਖ ਤਾਂ ਸਹੀ ਕਿਹੜੇ ਹਿਸਾਬ ਜੰਮਿਆ ਪਿਆ ਗੰਨਾ।
ਐਂ ਦੇਖਣਾ ਤਾਂ ਇੱਧਰ ਨੂੰ ਦੇਖ।
ਜਿਹੜਾ ਆਹ ਏ ਹੈ ਬਾਈ, ਜਿਹੜਾ ਕਹਿੰਦੇ ਆਹ ਏ, ਆਹ ਏ, ਆ ਗੰਨੇ ਦੇ ਉੱਪਰਲੀ ਸਾਈਡ ਵਾਲਾ ਹੁੰਦਾ।
ਅੱਛਾ।
ਜਿਹੜੀ ਨੇੜੇ ਅੱਖ ਹੁੰਦੀ ਆ।
ਗੋਂਡ ਹੈ।
ਹਾਂ, ਪੌੜੇ ਬੀਜੇ ਕਰੀ।
ਨਾ, ਪਹਿਲਾਂ ਬਜ਼ੁਰਗ ਇੱਕਣੇ ਕਰਦੇ ਤੇ, ਇਹ ਤਾਂ ਆਪਣੇ ਹੋ ਗਿਆ, ਜਾਂ ਗੰਨਾ ਘਟਣਾ, ਉਹਨਾਂ ਨੇ ਗੋਂਡ ਛੱਡ ਲੈਣਾ, ਉਹ ਬੀਜਣਾ।
ਦੇਖ ਸਾਈਡ ਲੱਗ ਗਈ ਹਰਾਈ ਵੱਜਣ।
ਹਾਂ, ਹਾਂ, ਠੀਕ ਹੈ।
ਠੀਕ ਆ। ਉਹ ਪਾਣੀ ਵਾਲਾ ਜਿਹੜਾ ਤੂੰ ਪਾਣੀ ਲਾਇਆ, ਉਹ ਜ਼ਿਆਦਾ ਜੰਮਿਆ ਹੋਇਆ।
ਉਹ ਤਾਂ ਖੇਤ ਉਰੇ ਤੇ ਦੇਖ ਲੈ।
ਆਹ ਦੇਖ। ਉਰੇ ਕਾਹਤੋਂ ਨਹੀਂ ਜੰਮਿਆ? ਆ ਦੇਖ, ਆ ਦਿਓ। ਇਹ ਜੰਮਦਾ।
ਜੰਮ ਲਈ।
ਤੇਰਾ ਮੀਂਹ ਤਾਂ ਕਾਲੇ ਤੇਰਾ ਰੱਬ ਨੇ ਤੇਰੀ ਸੁਣ ਲਈ ਵੀ ਬੰਦਾ ਢਿੱਲਾ ਏ।
ਸਹੀ ਗੱਲ ਹੈ।
ਮੇਰੀ ਉੱਥੇ ਨਾ ਸਿੰਮੇ ਦੇ ਉੱਥੇ ਕਮਰੇ ਮੇਰਾ ਸੈਂਜ ਕੇ
ਗੜਾਈ ਕਰ ਦਵਾਂ ਪੈਰ ਨਾਲੇ?
ਕਰ ਦੇ, ਇੱਕ ਪੈਰ ਨਾਲੇ ਕਰੀਂ।
ਹਾਂ, ਦੂਈ ਤੇ ਲੱਤ ਦਾ ਜ਼ੋਰ ਨਹੀਂ ਲੱਗਣਾ ਨਾ ਪਿੰਨੀ ਦਾ।
ਹਾਂ, ਲੈ ਕੱਢਾਂ।
ਦੱਸੀਂ ਫਿਰ ਮੈਨੂੰ।
ਕਿਆ ਕੱਢਣ ਲੱਗਿਆ ਤੂੰ ਮੇਰੇ ਤੇ? ਪੱਛੀ ਨਾ ਕੱਢ ਦੀਂ ਬਾਹਰ।
ਪੱਛੀ ਹੈ ਹੀ ਨਹੀਂ ਉਰੇ, ਨਿਕਲ ਨਹੀਂ ਗਿਆ।
ਪੱਟ ਹੋਈ ਵੀ ਹੋਣੀ।
ਡੂੰਘੀ ਬੱਸ ਕਰਾ ਛੱਡੀ ਇਹਨੇ ਤਾਂ, ਗੰਨੇ ਨੇ ਕਿਆ ਨਿਕਲਣਾ ਇੱਥੇ ਤੇ। ਚਲੋ ਬਾਈ।
ਮੈਂ ਤਾਂ ਹੁਣ ਜੇ ਸਾਰਾ 100% ਜੰਮਿਆ ਹੋਵੇ ਬਸ।
ਹਾਂ।
ਉਹ ਜੰਮਿਆ ਬਸ 100%।
ਉਹ ਜੰਮਿਆ ਪਿਆ ਬਾਈ, ਉਹ ਕੁਛ ਵੀ ਨਹੀਂ ਰਿਹਾ ਪਿਆ ਇਹਦਾ।
ਇਹ ਵੀ ਜੰਮਿਆ ਹੋਣਾ।
ਇਹ ਪਾਣੀ ਕਰਕੇ ਕਹਿ ਲਾ।
ਆਹ ਦੇਖ।
ਨਿਕਲਦਾ, ਨਿਕਲਦਾ।
ਇਹ ਖੇਤ ਡਾਕਟਰ ਨਾ ਥੋੜਾ ਕੈੜਾ ਹੋ ਗਿਆ।
ਇਹਦਾ ਆਹ ਡਲੇ ਦੇਖ ਕੇ ਮੈਨੂੰ ਹੋਰ ਤਰ੍ਹਾਂ ਲੱਗਿਆ ਵੀ ਹੁਣ ਮੰਡ ਚ ਆਏ ਵੇ ਹੁੰਨੇ ਆ।
ਹੋਰ ਕੁਛ ਮੇਰੇ ਕੁਛ ਮੇਰੇ ਤੇ ਵੀ ਉਹ ਜ਼ਿਆਦਾ ਹੀ ਲਾ ਹੋ ਗਿਆ ਤਾ, ਮੈਂ ਐ ਤਾਂ ਕਰਿਆ ਉਹਦਾ ਟਰੈਕਟਰ।
ਮੰਡ ਵਰਗੀ ਜ਼ਮੀਨ ਆ।
ਤੁਸੀਂ ਦੇਖੀ ਹੋਣੀ ਬਾਈ ਰੀਲ।
ਇੰਨਾ ਡੂੰਘਾ ਤਾ।
ਰੀਲਾਂ ਰੂਲਾਂ ਨਹੀਂ ਮੈਂ ਦੇਖਦਾ।
ਇੰਨਾ ਡੂੰਘਾ ਤਾ ਸਾਡੂ ਤਾਂ।
ਆਹ ਦੇਖ, ਆਹ ਦੇਖੋ ਬਾਈ, ਆਹ ਲੱਗੇ ਜੰਮਿਆ ਪਿਆ।
ਉਹ ਜਿਹੜਾ ਉਹ ਹੁੰਦਾ ਨਾ
ਉੱਪਰ ਗੌਂਡੀ ਜੀ।
ਬਾਕੀ ਜਿਹੜਾ ਉੱਪਰ ਰਹਿ ਗਿਆ, ਉਹਨੂੰ ਛੇਤੀ ਨਿਕਲੇਗਾ।
ਹਾਂ, ਹੁਣ ਇੱਕ ਆਹ ਜਿਹੜਾ ਰੇਹ ਵਾਂਗੂ ਲੱਗਦਾ ਮੀਂਹ ਰੋਜ਼। ਹਲੇ ਆਹ ਕਿਆ ਰੱਖਿਆ ਪਿਆ?
ਇਹ ਬਾਈ ਸੈਂਪਲ ਰੱਖਿਆ ਹੋਇਆ।
ਅੱਛਾ।
ਵੀ ਉਰੇ ਤੇ ਲੰਘ ਨਹੀਂ ਹੋਣਾ ਤਾ ਗੰਨਾ ਜੇ ਉਹੀ ਰੱਖ ਲੈਂਦਾ। ਹਾਂ, ਮਜ਼ਾਕ ਦੀ ਗੱਲ ਨਹੀਂ।
ਵੀ ਕੰਧ ਵਾਂਗੂ ਵੜ ਜਾਣਾ ਉਹਦਾ।
ਉਹ ਤੀਲੀਆਂ ਜਿਹੀਆਂ ਖੜੀਆਂ, ਉਹਨਾਂ ਨੇ ਕਿ ਗੰਨਾ ਬਣਨਾ ਜਿਹੜੀਆਂ।
ਹਾਂ, ਇਹ ਤਾਂ ਦੂਈ ਮਸ਼ੀਨ ਆਉਂਦੀ, ਉਹਦਾ ਫਾਇਦਾ ਤਾਂ ਫਿਰ।
ਤਾਂ ਹੀ ਤਾਂ ਬਾਅਦ ਇਹਨੇ ਬੁੱਝੇ ਬਹੁਤ ਕਰ ਦੇਣਾ ਤਾ।
ਵੀ ਫਿਰ ਮਸ਼ੀਨ ਲੈਣੀ ਪੈ ਜਾਣੀ ਤੀ।
ਮੋਟਰ ਪਰ ਕਰੀ ਸਫਾਈ, ਆ ਜਾ ਇੱਧਰ ਨੂੰ।
ਅੰਬ।
ਯਾਰ ਆਹ ਬੀਜਣਾ ਹੈ, ਅੱਜ ਪਾਵਾਂ।
ਕਿਹਨੂੰ, ਇਹਨੂੰ? ਚਰੀ ਬੀਜਣੀ ਹੈ, ਚਰੀ।
ਇਹਨੇ ਤਾਂ ਤੀਲੀ ਦਿਖਾਉਣੀ ਪੈਣੀ ਆ।
ਨਹੀਂ।
ਹਾਂ।
ਉਹ ਮੀਂਹ ਪੈਂਦਾ ਤਾਂ ਗਲ ਗਿਆ ਕੰਮ। ਪਰ ਇਹ ਦੂਆ ਫਿਰ ਧਾਨਾਂ 'ਚ ਮੱਛੀਆਂ ਫੜਨ ਵਾਲਾ ਕੰਮ ਹੋ ਜਾਂਦਾ।
ਗੱਲ ਉਹੀ ਹੈ ਨਾ।
ਖੂੰਜੇ ਪਰ ਲੈ ਕੇ ਖੜੇ ਰਹੋ।
ਹੁਣ ਉੱਕਣਾ ਵੀ ਉਹ ਨਹੀਂ ਹੋਣੀ ਹੈਗੀ, ਨਾਲੇ ਗਲਣੀ ਵੀ ਨਹੀਂ ਹੈਗੀ।
ਨਹੀਂ, ਨਹੀਂ, ਹੁਣ ਤੂੜੀ ਵੀ ਨਹੀਂ ਬਣਨੀ ਉੱਕਣਾ, ਜਿਹਦੀ ਰਹਿ ਗਈ, ਜਿਹੜੀ ਰਹਿ ਗਈ ਆ, ਕਾਲੀ ਬਣਨੀ ਹੈ ਨਾ ਬਾਈ।
ਉਹ ਮਰ ਦਿੰਦਾ, ਉਹਦਾ ਗਰਦਾ ਬਣਨਾ ਭੈਣ ਚੋਦ।
ਗਰਦਾ ਚੱਲਣਾ ਉਹਦਾ, ਗਰਦਾ।
ਮੇਰੀ ਤਾਂ ਆਪ ਇੱਕ ਟਰਾਲੀ ਰਹਿ ਗਈ ਸਾਲੀ।
ਆ ਬਣਾ ਲੈ ਇੱਥੇ ਕਾਲੇ ਦੇ ਦੇ ਬਾਈ।
ਉਹ ਬਣਾਇਆ ਹੋਣੀ ਉਰੀ ਤੇ ਬਣਾਉਣੀ ਤਾਂ ਹੀ ਛੱਡੀ ਵੀ ਉਹ। ਬਣਾਉਣਾ ਹੁਣ ਕਿਆ ਉਹਦਾ।
ਇਹਨੇ ਕਰਤੀ ਬੱਸ, ਕਹਿੰਦਾ ਬੱਸ।
ਉਹ ਮੈਂ ਨਹੀਂ ਬੱਸ ਕਰੀ।
ਲੈ, ਇਹਦੀ ਕਿਆ ਬਣਨੀ ਤੂੜੀ ਯਾਰ, ਲੈ। ਲਾਣ ਤਾਂ ਦੇਖਿਆ ਜਾਊਗਾ। ਸਭ ਗੋਲਮਾਲ ਹੈ।
ਰੱਬ ਨੂੰ ਪਤਾ ਵੀ ਰੇਟ ਹੈ ਨਹੀਂ ਤੂੜੀ ਦਾ, ਹੁਣ ਵਿਹਲੇ ਫਿਰਾਂਗੇ।
ਵੀ ਕਿੱਥੇ ਨੱਠੇ ਭੱਜੇ ਫਿਰੂਗੇ।
ਫੂਕਦੇ ਫਿਰੀ ਜਾਂਦੇ।
ਦੇਖੋ ਜੀ, ਕਾਲਾ ਦੌਲ ਆ ਗਿਆ ਐਤਕੀਂ।
ਹੈਂ?
ਕਾਲਾ ਦੌਲ ਆ ਗਿਆ। ਹੈਂ?
ਤੂੜੀ ਦਾ?
ਲੋ ਬਾਈ, ਬੂਰ ਬਹੁਤ ਆਇਆ ਤਾ, ਪਰ ਪੱਕ ਪੱਕ ਕੇ ਥੱਲੇ ਵੀ ਗਿਰਨ ਲੱਗ ਗਈਆਂ।
ਉੱਪਰ ਸੁੱਕਣ ਲੱਗ ਗਈ।
ਇਹ ਰੇਹ ਕੰਮ ਨੂੰ ਹੈ ਬਾਈ ਸਾਡਾ, ਉਸ ਬਥੇਰਾ ਝੜ ਗਿਆ ਹਵਾ ਨਾਲ।
ਹਾਂ, ਝੜ ਤਾਂ ਗਿਆ। ਆਹ ਚੀਜ਼ ਜਿਹੜੀ ਆਹ ਹੋਈ ਪਿਆ ਦੇ, ਆ ਪੀਲੀ ਪੀਲੀ ਆ ਲੈ, ਪੱਕ।
ਇਹ ਪਤਾ ਨਹੀਂ ਕਿਆ ਸੀਨ ਹੈ ਯਾਰ ਆ ਦੇ।
ਖਾ ਕੇ ਦੇਖ, ਮਿੱਠੀ ਆ।
ਨਾ, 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 ਇਹ ਸੁੱਕ ਗਈ ਇਹ।
ਮੈਂ ਦੇਖਾਂ।
ਸੁੱਕ ਗਈ।
ਹਜੇ ਤਾਂ ਕੱਚੇ ਅੰਬ ਨੂੰ ਦੰਦੀ ਵੱਢ ਲੋ ਸਵਾਦ ਆ।
ਇਹ ਪਤਾ ਕਿਆ ਹੈ?
ਇਹ ਸੀਨ ਪਤਾ ਨਹੀਂ ਬਾਈ ਕਿਆ ਹੋਇਆ।
ਜਿੰਨੀਆਂ ਕੁ ਅੰਬੀਆਂ ਲੱਗਦੀਆਂ ਐਤਕੀ, ਝੜੀਆਂ ਘੱਟ ਹੈ, ਉਹਨੇ ਉਨੀਆਂ ਕੁ ਰੱਖਣੇ ਜਿੰਨੇ ਕੁ ਜੋਗਾ ਹੈਗਾ ਇਹ।
ਉਹਦੇ ਉੱਪਰ ਹਾਂ।
ਆਹੋ, ਇਹਨੇ ਵੀ ਐਡੇ ਨੂੰ ਖੁਰਾਕ ਇੰਨੇ ਨੂੰ ਕਿੱਥੇ ਦੇਣੀ ਆ? ਨਾਲੇ ਜੇ ਇੰਨੀ ਅੰਬੀਆਂ ਲੱਗ ਗਈਆਂ, ਉਹ ਤਾਂ ਨਾਲੇ ਜੇ ਇੰਨੀ ਅੰਬੀਆਂ ਲੱਗ ਗਈਆਂ, ਉਹ ਤਾਂ ਰੋਜ਼ ਲੜਾਈ ਹੋਏ ਕਰਨੀ।
ਅੰਬੀਆਂ ਲੱਗ ਗਈਆਂ। ਤਾਂ ਧਾਨਾਂ ਵਾਂਗੂ ਅੰਬੀਆਂ ਨਹੀਂ ਵਿਕਣੀਆਂ।
ਲੜਾਈ ਨੂੰ ਬਾਈ ਥਾਂ ਹੋ ਜਾਣਾ ਜੇ ਅੰਬੀਆਂ।
ਜੀਰੀ ਦਾ ਬੁਰਾ ਹਾਲ ਹੋਇਆ ਐਤਕੀ, ਫਿਰ ਉਹ ਕੰਮ ਅੰਬੀਆਂ ਦਾ ਹੋ ਜਾਣਾ। ਤੇ ਰੱਬ ਸਭ ਕੁਝ ਸੋਚ ਕੇ ਪਰਮਾਤਮਾ ਕਰਦਾ ਜਿੰਨੇ ਕੁ ਜੋਗਾ ਹੈ।
ਬੱਲੇ ਬੱਲੇ। ਹਾਂਜੀ।
ਉਹ ਦੇਖੀ ਤੈਨੂੰ।
ਗੰਨਾ?
ਹਾਂ, ਨੇੜੇ ਤੇ ਕੁਛ ਨਹੀਂ ਲੱਗਦਾ ਹੈਗਾ।
ਹਾਂ, ਦੂਰ ਤੇ ਦੇਖ। ਠੀਕ ਆ।
ਉਹ ਦੇਖਿਓ, ਕੋਲਾ ਗਿਰਿਆ।
ਤੂੰ ਰਹਿਣ ਦੇ ਬਾਬਾ, ਰੱਬ ਰੱਬ ਕਰ।
ਲੱਗ ਗਏ ਬਾਈ ਉਹ।
ਕੌਣ?
ਪਾਕਿਸਤਾਨ ਵਾਲੇ ਤੇਜ਼ ਕਰਤਾ ਉਹਨਾਂ ਨੇ ਹਮਲਾ।
ਹਾਂ, ਹਾਂ।
ਰਾਤ ਮੈਚ ਵੀ ਰੱਦ ਹੋ ਗਿਆ, ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਹੋਇਆ, ਪਰ
ਹੋਇਆ, ਉਹਨਾਂ ਨੇ ਲਾਈਟਾਂ ਬੰਦ ਕਰਵਾਈਆਂ।
ਲਾਈਟਾਂ ਬੰਦ ਕਰਵਾਤੀਆਂ, ਉਹਦੇ ਕਰਕੇ ਹੋ ਗਿਆ ਬੰਦ। ਆਏ ਬਾਈ ਜਿਹੜਾ ਸੁੱਕੇ ਚ ਬੀਜਿਆ ਹੋਇਆ ਹੈ, ਨਹੀਂ ਫਰਕ 19-21 ਦਾ ਨਹੀਂ ਹੈਗਾ ਫਰਕ, ਫਰਕ ਜ਼ਿਆਦਾ।
ਕੱਲ ਦਾ ਨਿਕਲਿਆ ਹੋਇਆ ਬਾਈ।
ਹਾਂ।
ਆਪਾਂ ਇਹਦੇ ਕੱਲ ਤੇ ਕਿ ਪਰਸੋਂ ਦੇ?
ਲੈ।
ਉਹ ਨਿਕਲ ਰਿਹਾ ਯਾਰ, ਇਹ ਖੇਤ ਦਾ ਹੀ ਮਿੱਟੀ ਦਾ ਫਰਕ ਹੈ।
ਉਹ ਵੀ ਇਹਨੂੰ ਪਾਣੀ ਨਹੀਂ ਲੱਗਿਆ, ਖੇਤ ਥੋੜੀ ਗਰਮੈਸ਼ ਭਰੇ ਤਾਂ ਹੈ। ਇਹੀ ਡੈਮੋ ਕਰਿਆ ਤਾਂ ਲੈ, ਬੱਲੇ ਬੱਲੇ ਤੇਰੇ।
ਮਿੱਟੀ ਨਾ
ਭੁਰਭੁਰੀ ਹੈ।
ਭੁਰਭੁਰੀ ਆ, ਉਹ ਡਲੇ ਆ।
ਰਾਸ ਜੀ ਮਿੱਟੀ ਹੈ ਜੀ।
ਹਾਂ।
ਉਹ ਸਾਰੀ ਮੰਡ ਵਰਗੀ ਹੁੰਦੀ ਹੈ।
ਉਹਦੇ ਉਧਰ ਚੱਲੀ ਉਹ ਮੱਕੀ।
ਛੱਤ ਇਹਦੇ ਵਿੱਚ ਆ ਜਾਣੀ ਭੈਣ।
ਲੋ ਬਾਈ, ਬਰਸੀਨ ਵਾਲਾ ਤਿਆਰ ਹੋਣ ਲੱਗਿਆ। ਮਾਸੜ ਕਹਿੰਦਾ ਮੈਨੂੰ ਪਸੰਦ ਨਹੀਂ ਬਰਸੀਨ ਵਿੱਚ ਵੱਢਣਾ।
ਉਹ ਆਹੋ, ਫਿਰ ਆ ਵਿੱਚ ਪਾਉਣੋ ਨਾਲ ਤਾਂ ਇੱਕ ਟਾਈਮ ਤੇ ਕੱਖ ਬਣ ਜਾਣੇ।
ਹਾਂ ਹਾਂ, ਬਿਲਕੁਲ ਮਾਸੜ, ਮੈਂ ਤਾਂ ਵੱਢ ਲੈ ਗਿਆ ਤੇ ਸਵੇਰੋਂ।
ਇਹ ਤਾਂ ਦੱਸਿਆ ਨਹੀਂ ਮੈਨੂੰ ਵੀ ਇੱਥੇ ਬਣਾਉਣਾ, ਮੈਂ ਤਾਂ ਕਹਿੰਦਾ ਉਹ ਖੁੰਝੇ ਬਣਾਉਣਾ ਜਿੱਥੇ ਵੱਢ ਲਿਆ।
ਨਹੀਂ ਨਹੀਂ, ਇੱਧਰ ਫਿਰ ਆਏ ਨਾ ਪਾਣੀ ਪੂਣੀ ਲਾਉਣ ਨੂੰ, ਮੈਂ ਸਿੱਧਾ ਹੋ ਜਾਊਗਾ। ਆ ਫਿਰ ਬੈਂਦੜ ਹੋਊਗਾ ਨਹੀਂ, ਉਦੋਂ ਤੱਕ ਮੈਨੂੰ ਖਾਲ ਪਾਉਣੀ ਪੈਣੀ।
ਉਹ ਤਾਂ ਫਿਰ ਡਿੱਗੀ ਦੇ ਕੋਲ ਹੀ ਚਾਹੀਦੀ ਪਨੀਰੀ।
ਹਾਂ ਬਾਈ, ਸਿੱਧੀ ਰੱਖ ਕੇ ਗਾਂ ਪਾ ਦੇਣੀ। ਬਾਕੀ ਬਾਈ ਬੱਦਲ ਫੇਰ ਚੜਿਆ ਆ, ਇਹ ਕੋਈ ਦਿਨ ਮਿਸ ਕਰਦਾ ਹੀ ਨਹੀਂ।
ਇਹਨਾਂ ਕਿਆ ਮਿਸ ਕਰਨਾ ਬਾਈ।
ਹਾਂ।
ਬੱਦਲ ਦਾ ਸਰ ਜਾਊਗਾ।
ਮਾਸੜ, ਅੱਜ ਕੰਮ ਥੋੜਾ ਕੈੜਾ।
ਹੈਂ?
ਕੰਮ ਕੈੜਾ ਲੱਗਦਾ ਅੱਜ।
ਮੈਂ ਤੈਨੂੰ ਦੱਸਦਾ ਵੀ ਅੱਜ ਧੁੱਪਾਂ ਹੀ ਹੋਰ ਤਰ੍ਹਾਂ ਦੀ ਲੱਗਦੀ ਹੈ।
ਹਾਂ।
ਹਾਂ।
ਇਹ ਕੈੜਾ ਹੀ ਲੱਗਦਾ, ਤਾਂ ਹੀ ਮੈਂ ਤੁਹਾਨੂੰ ਕਹਿੰਦਾ ਬੱਦਲ ਦਾ ਸਰਜੂ।
ਤੇ ਬਾਈ ਅੱਜ ਸਾਡੇ ਅਨਾਊਸਮੈਂਟ, ਹਾਂ, ਅੱਜ ਬਾਈ ਸਾਡੇ ਹੁਣ ਅਨਾਊਸਮੈਂਟ ਵੀ ਹੋ ਕੇ ਹਟੀ ਆ।
ਉਹ ਨਾ ਚੜ੍ਹ ਜਾਣ।
ਤੇ ਜਿਹੜੀ ਆ ਡੈਰੀ ਦਾ ਟਾਈਮ ਉਹ ਬਾਈ 7:30 ਤੇ ਬਾਅਦ ਬੰਦ ਕਰ ਦੇਣੀ। ਅੱਗੇ ਮਸਾਂ 9 ਵਜੇ ਤੱਕ ਖੁੱਲ੍ਹੀ ਰਹਿੰਦੀ ਆ ਨਾ?
ਅੱਗੇ 9 ਵਜੇ ਤੱਕ ਖੁੱਲ੍ਹੀ ਰਹਿੰਦੀ।
ਅੱਗੇ ਬਾਈ 9 ਵਜੇ ਤੱਕ ਖੁੱਲ੍ਹੀ ਰਹਿੰਦੀ ਅੱਜ।
ਯਾਰ ਹੁਣ ਗਰਮੀਆਂ ਦੇ ਦਿਨ ਹੈ, ਗਰਮੀਆਂ ਵੀ ਤਾਂ 9 ਵਜੇ ਖੁੱਲ੍ਹੀ ਰਹਿੰਦੀ ਹੈ।
ਹਾਂ, ਅੱਜ ਬਾਈ 7 ਵਜੇ ਦੇ ਬਾਅਦ ਕਹਿੰਦੇ ਬੰਦ ਕਰ ਦੇਣੀ।
7 ਵਜੇ ਸੂਰਜ ਨਹੀਂ ਛਿਪਦਾ ਜਾਂ ਬੰਦ ਹੋ ਜਾਣੀ ਹੈ।
ਹਾਂ। ਤੇ ਹਾਂ, ਤੇ ਬਾਈ ਅੱਜ ਤੁਸੀਂ ਮਾਸੜ ਦੇ ਬਲੌਗ 'ਚ ਦੇਖਿਆ ਹੀ ਆ, ਲਾਈਟਾਂ ਜਿਹੜੀਆਂ ਹੈਗੀਆਂ ਸੋਲਰ, ਅਸੀਂ ਨਹੀਂ, ਸਾਰਿਆਂ ਨੇ ਸਾਡੇ ਪਿੰਡ ਨੇ ਬਾਈ ਖੋਲਤੀਆਂ।
ਇਹ ਸਾਰਾ ਲਾਈਟਾਂ ਦਾ ਚੱਕਰ ਹੈ। ਸਭ ਨੇ ਜੇ ਨਹੀਂ ਖੋਲਦਾ ਬਾਈ ਅਸੀਂ ਖਲਾਉਂਗੇ ਜ਼ਰੂਰ।
ਹਾਂ, ਖਲਾਉਂਗੇ ਬਾਈ, ਜ਼ਰੂਰ ਖਲਾਉਂਗੇ।
ਹਾਂ, ਵੀ ਕੰਮ ਹੈ ਖਤਰੇ ਵਾਲਾ ਹੀ ਹੁਣ।
ਖਤਰੇ ਵਾਲਾ ਕੰਮ ਆ, ਜਦ ਕਹਿ ਰਹੀ ਹੈ ਗੌਰਮੈਂਟ ਆ ਨਾ ਮਾਸੜ,
ਹਾਂ, ਇਹਦਾ ਮਤਲਬ ਕੰਮ ਖਤਰੇ ਵਾਲਾ ਜੇ ਕਹਿ ਰਹੀ ਹੈ ਫਿਰ ਨੌਬਤ ਇੱਥੇ ਤੱਕ ਤਾਂ ਹੀ ਪੁੱਜੀ ਹੈ
ਖਤਰੇ ਵਾਲਾ ਕੰਮ ਆ। ਆਹੋ, ਨਹੀਂ ਇਹ ਕਿਹਦਾ ਉਹ ਕਰਦਾ ਏ।
ਜੇ ਖਤਰਾ ਦੇਖਦਾ। ਮੈਂ ਤਾਂ ਹੀ ਕਹਿੰਦਾ ਬੱਦਲ ਦਾ ਸਰ ਜੂਗਾ, ਇਹਦਾ ਤਾਂ ਔਖਾ ਹੋ ਜਾਣਾ ਕੰਮ ਜੇ ਚੜਿਆ ਏ।
ਇਹ ਚੜਿਆ ਏ। ਬਾਕੀ ਦੇਖੋ ਬਾਈ,
ਸਮਝਿਆ, ਨੁਕਸਾਨ ਹੈ ਦਬੱਲੇ ਉਹੀ ਮਾਮਾ ਦੇ ਪੁੱਤ ਆ ਜਿਹੜੇ ਮਰਨੇ ਆ, ਕਿਸੇ ਦਾ ਕੁਛ ਨਹੀਂ ਜਾਣਾ ਹੈਗਾ।
ਹੋਰ ਕਿਸੇ ਦਾ ਕਿਆ ਜਾਣਾ। ਹਾਂ, ਦਬੱਲੇ ਹੀ ਪੰਜਾਬ ਆ ਬਾਈ।
ਪੰਜਾਬ ਆ ਦਬੱਲੇ ਹੀ ਬੈਠਾ।
ਅਸੀਂ ਤਾਂ ਕਹਿੰਦੇ ਆ ਵੀ ਇੱਕਣੇ ਸਰ ਜਵੇ ਇਹ,
ਹਾਂ, ਸਰ ਜਾਵੇ ਸਰ ਜਾਵੇ ਵੀ ਬਹੁਤ ਵਧੀਆ।
ਹਨਾ। ਬਾਕੀ ਚਲੋ ਸਾਡੇ ਨਾਲੋਂ ਸਿਆਣੇ ਆ ਭਾਈ, ਪੜ੍ਹੇ ਲਿਖੇ ਬੈਠੇ ਆ।
ਸਿਆਣੇ ਆ, ਪੜ੍ਹੇ ਲਿਖੇ ਬੈਠੇ ਆ, ਅਸੀਂ ਤਾਂ ਅਨਪੜ੍ਹ ਆ।
ਹਾਂ,
ਯਾਨੀ ਸਾਡੀ ਹੋਰ ਆ, ਉਹਨਾਂ ਦੀ ਸੋਚ ਹੋਰ ਹੈ।
ਹੋਰ ਆ।
ਐਂ ਤਾਂ ਵਿੱਚ ਬਹੁਤ ਬੈਠੇ ਆ ਜਿਹੜੇ ਰੋਕਦੇ ਆ, ਦੱਸਦੇ ਆ ਬਾਇਓਡਾਟਾ ਵੀ ਨੁਕਸਾਨ ਬਹੁਤ ਹੋਣਾ, ਰੋਕਣ ਵਾਲੇ ਬੈਠੇ ਆ, ਪਰ
ਹਾਂ ਹਾਂ। ਹੂੰ। ਰਾਤ ਬਾਈ ਸਾਨੂੰ ਮਾੜਾ ਮੋਟਾ ਜਿੱਕਣਾ ਹੁਣ ਆਪਾਂ ਨੈੱਟ ਚਲਾਉਂਦੇ ਆ, ਪਤਾ ਲੱਗਿਆ ਬਈ ਹੋਇਆ ਰਾਤ ਗੜਬੜੀ ਹੋਈ ਆ।
ਗੜਬੜ ਤਾਂ ਹੋਈ ਜਾਂਦੀ ਹੈ।
ਹੂੰ।
ਇੱਕ ਅੱਗੇ ਹੁੰਦੀ ਅੱਗੇ ਵੀ ਤੀ, ਉਹਦਾ ਪਤਾ ਨਹੀਂ ਲੱਗਦਾ।
ਹਾਂ ਮਾਸੜ, ਅਸੀਂ ਮੈਚ ਦੇਖੀਏ ਭਲੇ ਚੰਗੇ।
ਹੁਣ ਥੋੜ੍ਹੀ ਜਿਹੀ ਗੱਲ ਹੋਰ ਤਰ੍ਹਾਂ ਉੱਠੀ ਵੀ ਆ, ਹੁਣ ਇਹਦਾ ਪਤਾ ਲੱਗੀ ਜਾਂਦਾ।
ਹਾਂ ਹੈ ਮਾਸੜ, ਅਸੀਂ ਰਾਤ ਮੈਚ ਦੇਖਦੇ ਤੇ ਮੈਚ ਹੁੰਦਾ ਤਾਂ ਬਾਈ ਧਰਮਸ਼ਾਲਾ ਚ IPL।
ਹਾਂ, ਅੱਛਾ, ਅਸੀਂ ਤਾਂ ਨਹੀਂ ਦੇਖਦੇ ਹੈਗੇ ਮੈਚ।
ਉਹ ਇੱਕ ਠੱਪ ਜਿਹਾ ਹੀ ਕਰਤਾ 10 ਵਜੇ, ਕੁਛ ਸੁਰੇ ਨਹੀਂ ਲੱਗਿਆ ਉਹਦਾ। ਹਾਂ, ਚੱਲ ਉਹਨਾਂ ਨੇ ਐਂ ਤਾਂ ਨਹੀਂ ਕਿਹਾ ਹੈਗਾ ਵੀ ਐਂ ਐਂ ਹੋ ਗਿਆ। ਉਹ ਕਹਿੰਦੇ ਵੀ ਲਾਈਟਾਂ ਖਰਾਬ ਹੋ ਗਈਆਂ ਸਟੇਡੀਅਮ ਦੀਆਂ।
ਹਾਂ, ਹੂੰ ਹੂੰ
ਵਿਚਲੀ ਗੱਲ ਤਾਂ ਦੱਸੀ ਨਹੀਂ। ਨਹੀਂ ਐਡੇ।
ਨਹੀਂ ਨਹੀਂ, ਲਾਈਟਾਂ ਵੀ ਖਰਾਬ ਨਾਲ ਦੇ ਕੰਮ ਹੈ, ਲਾਈਟੇ ਪਿੱਛੇ ਤੇ ਕੱਟਣ ਲੱਗ ਗਏ।
ਹਾਂ
ਆਪਣੇ 12 ਵਜੇ ਤੱਕ ਰਾਤ ਦੇ ਲਾਈਟ ਪਿੱਛੇ ਤੇ ਕੱਟਣੀ ਹੈ।
ਹਾਂ, ਕੱਲ ਵੀ ਤਾਂ
7 ਵਜੇ ਤੇ 12 ਵਜੇ ਹੁਣ ਇਹੀ ਅਨਾਊਂਸਮੈਂਟ ਕਰੀ ਵੀ ਆਪਣੇ ਬਟਨ ਬੰਦ ਰੱਖਣੇ ਲਾਈਟਾਂ ਦੇ, ਕਿਤੇ ਇਹ ਨਾ ਹੋਈ 12 ਵਜੇ ਆ ਤੇ ਬਲ ਜਵੇ।
ਬੰਦ ਰੱਖਣੇ ਆ। ਹਾਂ, ਚਲੋ ਬਾਈ ਰੱਬ ਸੁੱਖੇ ਰੱਖੇ। ਐਂ ਤਾਂ ਚਲੋ ਪੰਜਾਬ ਪਰ ਬਹੁਤ ਕੁਛ ਮਾਸਾ ਚੜ ਚੜ ਕੇ ਆ ਲਿਆ।
ਉਹ ਐਂ ਤਾਂ ਲਿਆ, ਗੁਰੂਆਂ ਪੀਰਾਂ ਦੀ ਧਰਤੀ ਹੈ, ਸਮਝਿਆ?
ਹਾਂ, ਤਾਂ ਐ ਨਹੀਂ ਕੁਛ ਹੁੰਦਾ। ਹੂੰ।
ਅਰਦਾਸ ਇਹ ਹਰੇਕ ਹੀ ਕਰਦਾ ਹੁਣ,
ਹਰੇਕ ਹੀ ਕਰਦਾ ਬਈ।
ਬਾਕੀ ਕਹਿ ਵੀ ਨਹੀਂ ਸਕਦੇ ਅਸੀਂ।
ਹਾਂ,
ਕਲਯੁੱਗ ਵੀ ਪੂਰੇ ਜ਼ੋਰਾਂ ਪਰ ਹੈ
ਆਹੋ ਇਹ ਵੀ ਆ, ਕਲਯੁਗ ਵੀ ਆਹੋ ਹੁਣ
ਇਹ ਫਿਰ, ਸਮਝਿਆ? ਫਿਰ ਕੁਛ ਨਾ ਕੁਛ ਹੋਣਾ ਵੀ ਹੁੰਦਾ, ਸਮਝੇ?
ਹੋਣਾ ਵੀ ਹੁੰਦਾ। ਹੂੰ।
ਜੇ ਹੁਣ ਅਸੀਂ ਕਹੀ ਜਾਏ ਮੁੜ ਇੱਕ ਨੇ ਚੱਲੀ ਜਾਵੇ,
ਆਹੋ,
ਇਹ ਉਹਦੀ ਮੌਜ ਆ ਬਾਈ।
ਮੌਜ ਆ ਬਾਈ ਉਹਦੀ।
ਆਪਣੇ ਕਿ ਨਹੀਂ ਤੇ ਕੋਸ਼ਿਸ਼ ਰੱਖਣੀ ਹੈ।
ਹੂੰ।
ਕਰਤਾ ਬਾਈ ਤਿਆਰ। ਬਾਕੀ ਉੱਪਰ ਵੀ ਫੇਰ ਗੜਗੜ ਜੀ ਹੁੰਦੀ ਆ।